ਲਓ ਭਾਈ, ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਤੇ ਝੋਨੇ ਦੀ ਤਿਆਰੀ ਹੋ ਰਹੀ ਹੈ, ਤੁਹਾਨੂੰ ਪਤਾ ਹੀ ਆ। ਚੁੱਲ੍ਹਾ ਆਪਣਾ ਫੁੱਟਿਆ ਪਿਆ ਤੀ ਤੇ ਰਾਤ ਆਪਾਂ ਲਾਤੀ ਤੀ ਮਿੱਟੀ ਵਧੀਆ, ਤੇ ਹੁਣ ਸੁੱਕ ਗਿਆ। ਹੁਣ ਇਹਨੂੰ ਆਪਾਂ ਪੋਚਾ ਲਾ ਦਾਂਗੇ। ਪੋਚਾ ਲਾ ਕੇ ਫਿਰ ਸੁੱਕ ਜੂਗਾ, ਫਿਰ ਆਪਾਂ ਇਹਨੂੰ ਚਾਲੂ ਵੀ ਕਰਨਾ, ਅੱਗ ਮਚਾਉਣੀ ਹੈ ਹਨਾ। ਤੇ ਪਰ ਆਪਣੇ ਮੂੰਗੀ ਬਹੁਤ ਸਾਰੀ ਹੋ ਗਈ ਤੇ ਐਤਕੀ ਤਾਂ ਬੀਜੀ ਨਹੀਂ, ਆਪਾਂ ਸਾਂਭਤੀ ਤੀ ਢੋਲ 'ਚ ਪਾ ਕੇ ਪੁੱਤ। ਤੇ ਆ ਮੂੰਗੀ ਦਲ ਲਿਆਂਦੀ, ਦਲ ਕੇ ਲਿਆਂਦੀ ਆ ਮੂੰਗੀ। ਪਿਛਲੇ ਪੈਰ ਤੁਹਾਨੂੰ ਸੰਡ ਕੇ ਦਿਖਾਵਾਂਗੇ, ਵਧੀਆ ਹੋ ਜੂ। ਕਿਉਂ ਪੁੱਤ ਐ ਹੁੰਦੀ ਆ ਇਹ ਗੱਲ? ਤੇ ਦਲੀ ਹੋਈ ਮੂੰਗੀ ਨੂੰ ਮਰ ਜਾ ਪਾਣੀ 'ਚ ਭਿਉਂ ਕੇ ਮਸਰੀ ਦੀ ਦਾਲ ਵਾਂਗੂ ਛੇਤੀ ਬਣ ਜੂ। ਤੇ ਇਹ ਤਾਂ ਹਲੇ ਆਪਾਂ ਨੂੰ ਸਾਲ ਭਰ ਨਹੀਂ ਮੁੱਕਣੀ, ਸੁੱਖ ਨਾਲ ਇੰਨੀ ਪਈ ਆ। ਢੋਲ 'ਚ ਪਾ ਕੇ ਨਾ ਗੋਲੀਆਂ ਸਿੱਟਤੀਆਂ ਤੀਆਂ, ਗੋਲੀਆਂ ਨਹੀਂ ਆਉਂਦੀਆਂ ਨੇ ਜਿਹੜੀਆਂ, ਤੇ ਫਿਰ ਖਰਾਬ ਨਹੀਂ ਹੁੰਦੀ, ਉਹਦੇ ਨਾਲ ਲੱਗਦਾ ਨਹੀਂ। ਘਰ ਦੀ ਮੂੰਗੀ ਆ, ਬਹੁਤ ਵਧੀਆ। ਤੇ ਤਾਂ ਵਰਤਾਂਗੇ ਸ਼ੌਂਕ ਨਾਲ, ਦਿਹਾੜ ਨਾਲ ਲਾ ਕੇ ਤੋੜੀ ਤੀ, ਫਿਰ ਕੱਢੀ ਤੀ, ਸਾਂਭੀ ਤੀ ਢੋਲ 'ਚ। ਤੇ ਮਹਿੰਗੇ ਭਾਅ ਦੀ ਚੀਜ਼ ਆ ਤੇ ਬਹੁਤ ਵਧੀਆ ਬਣਦੀ ਆ ਦਾਲ ਮੂੰਗੀ ਦੀ ਪੁੱਤ। ਤੇ ਆਪਾਂ ਹੁਣ ਚੁੱਲ੍ਹੇ ਤੇ ਪੋਚਾ ਲਾ ਲਈਏ, ਸੁੱਕ ਜੂਗਾ ਪੋਚਾ, ਫਿਰ ਅੱਗ ਮਚਾਵਾਂਗੇ। ਸਵੇਰ ਤੋਂ ਲੱਗਾਂਗੇ ਆਪਾਂ ਝੋਨਾ ਲਾਉਣ। ਬਸ ਹੁਣ ਚੁੱਲ੍ਹਾ ਚੌਂਤਰਾ ਆਪਣਾ ਅੱਜ ਸਮਰ ਗਿਆ ਵਧੀਆ, ਮੂੰਗੀ ਦਲੀ ਗਈ। ਸਵੇਰੇ ਆਲੂ ਵੀ ਲੈ ਲਏ ਤੇ ਪੁੱਤ ਦਾਲਾਂ ਸਬਜ਼ੀਆਂ ਨੂੰ। ਬਾਕੀ ਖੇਤ ਕੱਦੂ ਨੇ, ਕੱਦੂ ਕਰ ਲਿਆ ਕਰਾਂਗੇ, ਮੂੰਗੀ ਕਰ ਲਿਆ ਕਰਾਂਗੇ ਤੇ ਆਲੂ ਪਕੌੜੇ, ਆਲੂ ਬੜੀਆਂ ਐ ਕਰ ਲਿਆ ਕਰਾਂਗੇ। ਕਈ ਦਿਨ ਜੀਰੀ ਲੱਗੂਗੀ ਪੁੱਤ ਆਪਣੀ। ਤੁਹਾਨੂੰ ਦੱਸਿਆ ਹੀ ਆ ਵੀ ਫਿਰ ਕੱਲਾ ਤਾਂ ਆਟਾ ਵੀ ਨਹੀਂ ਚ ਲੋਟ ਆਉਂਦਾ, ਸਾਰੀ ਚੀਜ਼ ਦਾ ਪ੍ਰਬੰਧ ਕਰਕੇ ਪੁੱਤ ਆਪਾਂ ਨੂੰ ਰੱਖਣਾ ਪੈਂਦਾ ਹੈ ਨਾ। ਮੂੰਗੀ ਦੀ ਦਾਲ ਹੋ ਗਈ, ਆਲੂ ਹੋ ਗਏ, ਤੇ ਇਹਨਾਂ ਨੇ ਆਪਣੀਆਂ ਕੰਮ ਧੰਦੇ ਨੇ ਚੱਲੀ ਜਾਂਦੇ ਨੇ। ਪੋਚਾ ਲਾ ਦਾਂਗੇ ਹੁਣ, ਫਿਰ ਦੁੱਧ ਵੀ ਤੱਤਾ ਧਰਨਾ, ਉਹ ਤਾਂ ਥੋੜ੍ਹੇ ਚਿਰ 'ਚ ਹੀ ਸੁੱਕ ਜੂ ਪੋਚਾ। ਤੇ ਨਾਲ ਲੱਗਿਆ ਕਰੂ ਜੀਰੀ ਵਾਲੀ ਭੈਣ ਰੋਟੀ ਪਕਾਉਣ, ਤੇ ਨਾਲ ਅਸੀਂ ਰਲ ਮਿਲ ਕੇ ਪਕਾ ਲਿਆ ਕਰਾਂਗੇ। ਕਿਉਂ ਪੰਦਰਾਂ ਵੀਹ ਜਣੇ ਤਾਂ ਉਹ ਨੇ, ਇੱਕ ਵੱਟਾ ਪੋਚਣਾ ਹੋ ਜਾ ਕਰੂਗਾ ਤੇ ਬਾਕੀ ਘਰ ਦਾ ਪਰਿਵਾਰ ਹੈ ਤੇ ਕੰਮ ਚੱਲਦਾ ਹੁੰਦਾ। ਜਦੋਂ ਸੰਗਤ ਤਾਂ ਰੋਟੀ ਖਾਣ ਵਾਲੀ ਪੁੱਤ ਵਾਧੂ ਹੋ ਜਾਂਦੀ ਹੈ ਹਨਾ। ਤੇ ਇਹ ਆਪਣੀ ਕੰਮ ਧੰਦੇ ਦੀ ਬਿਉਂਤ, ਤੇ ਬਿਉਂਤ ਪਹਿਲਾਂ ਚਾਹੀਦੀ ਆਪਾਂ ਨੂੰ। ਸਵੇਰ ਤੋਂ ਨਾਲੇ ਆਪਣਾ ਵੱਟਾ ਪੋਚਣ ਵਾਲਾ ਆ ਜਾਊਗਾ ਬੰਦਾ। ਅੱਜ ਜੋਤ ਕਰੀ ਜਾਂਦਾ ਕੰਮ, ਜੋਤ ਦਾ ਪਾਪਾ ਕਰੀ ਜਾਂਦਾ ਤਾਂ। ਤੇ ਗਰਮੀ ਵੀ ਅੱਜ ਬਹੁਤ ਹੈ, ਬਹੁਤ ਜ਼ਿਆਦਾ ਗਰਮੀ ਹੈ। ਪਤਾ ਨਹੀਂ ਮੈਂ ਵੀ ਚੱਕੀ ਤੋਂ ਆਈਆਂ ਤਾਂ ਲੱਗਦਾ। ਚੱਕੀ ਤੇ ਥੋੜਾ ਥੋੜਾ ਪਾ ਕੇ ਆਪਾਂ ਮੂੰਗੀ ਦਲ ਲਿਆਂਦੀ ਪੁੱਤ।
ਬੀਬੀ, ਤੂੰ ਆਪ ਦਲ ਕੇ ਲਈਆਂ?
ਹੈਂ?
ਆਪ ਦਲ ਕੇ ਲਈਆਂ?
ਹੋਰ ਕੀ, ਮੇਰੀ ਮਾਂ ਨੇ ਦਲੀ ਆ। ਪਹਿਲਾਂ ਤਾਂ ਤੈਨੂੰ ਲਿਆਂਦੀ, ਤੂੰ ਵੀ ਦਲ ਲੈਂਦੀ ਤਾਂ ਹੌਲੀ ਹੌਲੀ ਆ ਚੱਕੀ ਚਾਚੀ ਦਲੀ ਜਾਂਦੀ ਤੂੰ ਤਾਂ। ਆਪਾਂ ਲੋਟ ਕਰਾ ਕੇ ਲਿਆਵਾਂਗੇ, ਆਪਣੇ ਕੋਲ ਵੀ ਪਏ ਨੇ। ਤੇ ਵਧੀਆ ਮਿਹਨਤ ਆ ਗਈ ਹੈ ਜੀ। ਤਪਲੇ ਜੇ ਤਾਂ ਆਪਾਂ ਪੋਚਾ ਪਾ ਲਿਆ ਸੀ, ਪੋਚਾ ਨਹੀਂ ਹੈਗਾ ਕਿਤੇ, ਜਮਾਂ ਸੜਾ ਜਿਹਾ ਪੋਚਾ ਹੈਗਾ। ਚਿੱਟਾ ਹੋ ਜੂਗਾ ਸੁੱਕਾ ਕੇ ਆਪੀ ਚੁੱਲ੍ਹਾ। ਪੋਚਾ ਫੁੱਟਦਾ ਨਹੀਂ ਪੋਚਾ, ਪੋਚੇ ਨਾਲ ਚੁੱਲ੍ਹਾ ਨਾ ਕਿਤੇ ਮਿੱਟੀ ਆ ਚੱਜ ਦੀ। ਹੁਣ ਸੁੱਚ ਸਮਾਣਾ ਹੋ ਗਿਆ ਚੁੱਲ੍ਹਾ। ਤੇ ਜਿਵੇਂ ਵਿਆਹ ਵਾਲੇ ਦਿਨ ਸੁੱਚਾ ਕਰ ਲੈਂਦੇ ਹੁੰਦੇ ਨਾ ਵੀ ਚੁੱਲ੍ਹਾ ਸੁੱਚਾ ਕਰੋ, ਆਪਾਂ ਖੇਤੀ ਬਾਰੇ ਚੁੱਲ੍ਹਾ ਸੁੱਚਾ ਕਰ ਲਿਆ ਪੁੱਤ। ਦਿਨ ਭਰ ਦਾ ਬਲੌਗ ਦਿਖਾਵਾਂਗੇ ਤੁਹਾਨੂੰ ਤੇ ਧਿਆਨ ਨਾਲ ਦੇਖਿਓ ਪੁੱਤ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਵੀ ਹੋ ਗਿਆ ਹੈਗਾ ਚਾ ਸੌਰੀ ਚਾਰ ਕਹਿਣ ਲੱਗੀ ਸੀਗੀ, ਦਸ ਵੱਜ ਗਏ ਨੇਗੇ। ਤੇ ਮੈਂ ਵੀ ਹੁਣੀ ਨਹਾ ਕੇ ਹਟੀ ਸੀਗੀ ਤੇ ਲਾਈਟ ਸੁਬਾਹ ਭੱਜ ਗਈ ਸੀਗੀ, ਅੱਠ ਸਾਢੇ ਕੁ ਅੱਠ ਵਜੇ ਭੱਜ ਗਈ ਸੀਗੀ ਲਾਈਟ, ਤੇ ਹੁਣ ਚਾਰ ਜਾਂ ਪੰਜ ਵਜੇ ਆਊਗੀ ਲਾਈਟ। ਪਹਿਲਾਂ ਤਾਂ ਜਮੀ ਨਹੀਂ ਛੱਡਦੇ ਹੈਗੇ। ਤੇ ਛਪਾਲਾਂ ਵਾਲਾ ਗ੍ਰਿਡ ਅੱਜ ਬੰਦ ਹੈਗਾ ਜੀ। ਖੇਤਾਂ ਵਾਲੀ ਲਾਈਟ ਵੀ ਕੱਟੀ ਵੀ ਆ, ਆਪਣੇ ਘਰ ਵਾਲੀ ਵੀ ਸਾਰੀ ਕੱਟੀ ਵੀ ਹੈਗੀ, ਜਿੰਨੇ ਵੀ ਹੈ ਨਾ ਅਸ਼ਪਾਲਾਂ ਦੇ ਗ੍ਰਿਡ 'ਚ ਘਰ ਆਉਂਦੇ ਨੇਗੇ। ਤੇ ਠੀਕ ਹੈ ਜੀ, ਬਣੇ ਰਹੋ, ਦਿਖਾਵਾਂਗੇ ਤੁਹਾਨੂੰ ਦਿਨ ਭਰ ਦਾ ਬਲੌਗ। ਠੀਕ ਹੈ ਜੀ। ਤੇ ਅੱਜ ਆਪਾਂ ਜਾਵਾਂਗੇ ਜੀ ਨਾਨਕੀ, ਤੇ ਮੰਮਾ ਨੇ ਸਮਾਨ ਪੈਕ ਕਰਤਾ ਤੇ ਅੱਜ ਪ੍ਰਗਟ ਮਾਮਾ ਲੈਣ ਆਊਗਾ। ਤੇ ਇਹ ਦੇਖੋ, ਤੁਹਾਨੂੰ ਦਿਖਾਉਣੀ ਆ ਮੈਂ ਸਮਾਨ। ਮੰਮਾ ਨੇ ਮੇਰਾ ਹਨਾ ਬੈਗ ਭਰ ਰੱਖਿਆ ਹੈਗਾ। ਤੇ ਕਿਉਂਕਿ ਫਿਰ ਜੀ ਉੱਥੇ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਜਿਹੜਾ ਸਾਡਾ ਗੁਰਸ਼ਬਦ ਹੈਗਾ, ਮੇਰੇ ਮਾਮਾ ਜੀ ਦਾ ਬੇਟਾ, ਉਹਦੀ ਨਿੰਮ ਬੰਨਣੀ ਆਪਾਂ ਜੀ ਲੱਲੂਆਣਾ ਸਾਹਿਬ ਤੇ ਮਾਨਸਾ ਰੋਡ ਤੇ ਹੈਗਾ। ਤੇ ਅਸੀਂ ਪਰਸੋਂ ਨੂੰ ਜਾਵਾਂਗੇ। ਤੇ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈਗੀ, ਮੈਂ ਹੁਣੀ ਅੰਦਰ ਆਈ ਹਾਂ, ਉੱਤੋਂ ਲਾਈਟ ਭੱਜੀ ਵੀ ਹੈਗੀ। ਚਲੋ ਇੱਕ ਅੱਧਾ ਪੱਖਾ ਚੱਲੀ ਜਾਂਦਾ ਹੈਗਾ ਵਧੀਆ ਹੈ ਨਾ, ਨਹੀਂ ਸਫੋਕੇਸ਼ਨ ਜੀ ਜ਼ਿਆਦਾ ਹੁੰਦੀ ਹੈਗੀ। ਤੇ ਮੈਂ ਵੀ ਆਪਦਾ ਹੈ ਨਾ ਛੁੱਟੀਆਂ ਦਾ ਕੰਮ ਤਿੰਨ ਕਾਪੀਆਂ ਦਾ ਰਹਿ ਗਿਆ ਹੁਣ ਤਾਂ ਮੇਰਾ ਤਿੰਨ ਸਬਜੈਕਟਾਂ ਦਾ, ਤੇ ਬਾਕੀ ਮੈਂ ਹੌਲੀ ਹੌਲੀ ਕਰ ਵੀ ਲਿਆ। ਤੇ ਮੈਂ ਕਿਹਾ ਚਲੋ ਉੱਥੇ ਕਰ ਲਾਂਗੇ ਥੋੜ੍ਹਾ ਮੋਟਾ। ਮੈਂ ਵੀ ਆਪਦੇ ਬੈਗ 'ਚ ਕਾਪੀਆਂ ਪਾ ਲਈਆਂ ਜੀ, ਮੈਂ ਵੀ ਆਪਦੇ ਬੈਗ 'ਚ ਕਾਪੀਆਂ ਪਾ ਲਈਆਂ। ਜਦੋਂ ਮੇਰੇ ਮਾਮਾ ਜੀ ਆਏ ਤੁਹਾਨੂੰ ਦਿਖਾਵਾਂਗੇ, ਪਰ ਪ੍ਰਗਟ ਮਾਮਾ ਆਊਗਾ, ਮੈਂ ਤੇ ਮੰਮਾ ਹੋਵਾਂਗੇ, ਤੇ ਨੂਰ ਤੇ ਮੇਰੀ ਬਬਲੀ ਮਾਸੀ ਹੋਊਗੀ, ਤੇ ਉੱਧਰੋਂ ਦੀ ਮੇਰੀ ਰਾਮਣੀ ਮਾਸੀ ਤੇ ਉਹਦਾ ਬੇਟਾ ਹੋਊਗਾ ਮਨਜੋਤ। ਤੇ ਅਸੀਂ ਛੇ ਜਾਣੇ ਹੋਵਾਂਗੇ, ਤਿੰਨ ਜਵਾਕ, ਤਿੰਨ ਇਹ ਤਿੰਨ ਭੈਣਾਂ। ਤੇ ਆਪਾਂ ਜਿਵੇਂ ਉੱਥੇ ਜਾਣਾ ਹੈਗਾ ਜੀ ਗੁਰਦੁਆਰਾ ਸਾਹਿਬ ਹੈ ਨਾ, ਇਕੱਠੇ ਨਿੰਮ ਬੰਨਣ ਜਾਵਾਂਗੇ। ਉੱਥੇ ਨਾ ਅਸੀਂ ਬੱਸ ਲੈ ਕੇ ਜਾਵਾਂਗੇ ਸਕੂਲ ਵਾਲੀ। ਉਹ ਸਾਰੀਆਂ ਜਿਵੇਂ ਪਹਿਲਾਂ ਇਕੱਠੇ ਘਰ ਹੁੰਦੇ ਸੀਗੇ, ਹਜੇ ਵੀ ਹੈਗੇ ਨੇਗੇ, ਸੱਤ ਸੱਤ ਅੱਠ ਘਰ ਨੇਗੇ। ਤੇ ਪਹਿਲਾਂ ਇਕੱਠੇ ਹੈ ਨਾ ਸਾਰਾ ਕੁਛ ਹੁੰਦਾ ਸੀਗਾ, ਇਕੱਠੇ ਰੋਟੀ ਪਕਾਉਂਦੇ ਸੀਗੇ ਇੱਕ ਘਰ ਵਿੱਚ। ਤੇ ਫਿਰ ਹੌਲੀ ਹੌਲੀ ਹੈ ਨਾ ਆਪਾਂ ਉਹ ਕਰਤਾ। ਡੈਡੀ ਨੂੰ ਚਾਰ ਦਿਨ ਬਾਕੀ ਸੀਗੀ, ਡੈਡੀ ਨੂੰ ਰੋਟੀ ਰੋਟੀ ਫੜਾਈ ਸੀ ਮੰਮਾ ਨੇ, ਮੈਂ ਕਿਹਾ ਚਲੋ ਚਾਰ ਫੜਾ ਆਉਂਦੀ ਹਾਂ। ਤੇ ਸਾਰੇ ਪਹਿਲਾਂ ਇਕੱਠੇ ਕਰਦੇ ਸੀਗੇ ਖੇਤੀ ਵੀ, ਰੋਟੀ ਵੀ ਇੱਕ ਘਰ ਲਾਉਂਦੇ ਸੀਗੇ।
ਵਾਹਿਗੁਰੂ। ਤੇ ਹੁਣ ਜੀ ਮਤਲਬ ਸਾਰੇ ਨੇ ਹਨਾ ਵੰਡ ਤੇ ਘਰ ਤੇ ਅੱਡ ਹੋ ਗਏ, ਤੇ ਹੁਣ ਸਾਰੀਆਂ ਜਿਹੜੀਆਂ ਕੁੜੀਆਂ ਹੋਣਗੀਆਂ ਹਨਾ, ਸਾਰੀਆਂ ਨੂੰਹਾਂ, ਉਹ ਸਾਰੇ ਅਸੀਂ ਜਾਵਾਂਗੇ ਤੇ ਫਿਰ ਉੱਥੇ ਨਿੰਮ ਬੰਨ ਕੇ ਆਵਾਂਗੇ। ਮਜ਼ਾ ਵਾਲਾ ਹੁੰਦਾ ਜੀ ਜਦੋਂ ਇਕੱਠੇ ਜੇ ਜਾਂਦੇ ਹੈਗੇ ਹਨਾ। ਤੇ ਗਰਮੀ ਬਹੁਤ ਜ਼ਿਆਦਾ ਹੈ, ਮੈਂ ਚੁੱਲ੍ਹੇ ਕੋਲ ਬੈਠੀ ਹੈਗੀ, ਮੈਂ ਕਿਹਾ ਦੁੱਧ ਦੁੱਧ ਨਾ ਉਬਲ ਜੇ, ਬੀਬੀ ਬਿਠਾ ਕੇ ਗਈ ਹੈਗੀ। ਮੈਂ ਤੁਹਾਡੇ ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰ ਲੈਂਦੇ ਆ। ਹੋ ਹੋ ਸਫੋਕੇਸ਼ਨ ਵਾਲੀ ਹੋ ਜਾਂਦੀ ਆ ਤੇ ਗਰਮੀ ਬਹੁਤ ਹੀ ਜ਼ਿਆਦਾ ਆ ਗਈ ਜੀ। ਚੁੱਲ੍ਹਾ ਲੁ- ਲਿਪ ਕੇ ਉੱਤੇ ਪਤੀਲਾ ਰੱਖ ਗਈ ਦੁੱਧ ਵਾਲਾ, ਕਹਿੰਦੀ ਧਿਆਨ ਰੱਖੀ, ਇੱਥੇ ਬਹਿ ਜਾ ਟਿੱਕੇ। ਪਾਣੀ ਰੱਖ ਗਈ, ਕਹਿੰਦੀ ਜੀ ਉਬਲ ਗਿਆ, ਬੀਬੀ ਕਹਿੰਦੀ ਵਿੱਚ ਪਾ ਦੇ ਪਾਣੀ। ਆ ਮੂੰਗੀ ਬੀਬੀ ਦਲਾ ਲਈ ਚੱਕੀ ਤੇ। ਘੰਟੇ ਚ ਜੀ ਚੁੱਲ੍ਹਾ ਐਂ ਚਿੱਟਾ ਚਿੱਟਾ ਹੋ ਗਿਆ। ਤੇ ਮੇਰੇ ਮਾਮਾ ਜੀ ਆਉਣਗੇ ਤੇ ਉਹਨਾਂ ਵਾਸਤੇ ਆਪਾਂ ਨਿੰਬੂ ਪਾਣੀ ਬਣਾ ਕੇ ਰੱਖ ਦਿਆਂਗੇ। ਤੇ ਧੁੱਪ ਵਾਲੀ ਨਹੀਂ ਤਾਂ ਠੰਡਾ ਲਿਆ ਦਿੰਦੇ, ਤੇ ਧੁੱਪ ਵਾਲੀ ਹੈਗੀ, ਉਹ ਵਾਲਾ ਟਾਈਮ ਖੜਦੇ ਨਹੀਂ ਮਾਮਾ ਜੀ, ਤੇ ਤਾਂ ਕਰਕੇ ਆਪਾਂ ਚੱਲ ਨਿੰਬੂ ਪਾਣੀ ਬਣਾ ਦਾਂਗੇ। ਉਹ ਬਾਕੀ ਕੋਲਡ ਡਰਿੰਕ ਪੀਂਦੇ ਨਹੀਂਗੇ, ਠੰਡਾ ਫੈਂਟਾ। ਤੇ ਮਾਮਾ ਜੀ ਵੀ ਬਸ ਉਹਨਾਂ ਨੇ ਫੋਨ ਕਰਤਾ, ਕਹਿੰਦੇ ਸੀ ਹੁਣ ਤੁਰ ਪਏ ਘਰੋਂ। ਬਾਰਾਂ ਕੁ ਵਜੇ ਫੋਨ ਕੀਤਾ ਸੀਗਾ, ਦਸ ਕੁ ਮਿੰਟ ਹੋ ਗਏ ਹੁਣ, ਬਾਰਾਂ ਵਜੇ ਕੇ ਦਸ ਮਿੰਟ ਹੋ ਗਏ। ਤੇ ਆਪਾਂ ਡੱਬੇ 'ਚ ਛੇਤੀ ਖੰਡ ਅ, ਘੁਲ ਜੂਗੀ, ਤਾਂ ਕਰਕੇ ਇਹਦੇ 'ਚ ਪਹਿਲਾਂ ਆਪਾਂ ਥੋੜ੍ਹਾ ਪਾਣੀ ਪਾ ਕੇ ਹਨਾ ਖੰਡ ਘੋਲ ਘੋਲ ਲੈਂਦੇ ਹਾਂ, ਫਿਰ ਇਹ 'ਚ ਨਿੰਬੂ ਪਾ ਕੇ ਹਨਾ, ਜਿਹੜਾ ਵੀ ਆਪਾਂ ਨੂਨ ਨਾਲ ਪਾਉਣਾ ਹੋਊਗਾ, ਇਹ 'ਚ ਆਪਾਂ ਪਾਣੀ ਦੀ ਜਗ੍ਹਾ 'ਤੇ ਹਨਾ ਸੋਡਾ ਹੁੰਦਾ ਜਿਹੜਾ ਉਹ ਪਾ ਲਾਂਗੇ, ਉਹਨਾਂ ਵੀ ਬਹੁਤ ਵਧੀਆ ਬਣਦਾ ਹੈਗਾ, ਸਵਾਦ ਲੱਗਦਾ ਨਾਲ ਜੀ। ਗਰਮੀ ਬਾਹਲੀ ਜ਼ਿਆਦਾ ਆ ਹਜੇ ਤਾਂ, ਮਾੜੀ ਜਿਹੀ ਰਸੋਈ 'ਚ ਐਵੇਂ ਹਵਾ ਪੈਂਦੀ ਹੈਗੀ ਇੱਧਰੋਂ ਮੋਰੀ ਵਾਲੇ ਪਾਸੋਂ, ਕਿਉਂਕਿ ਜਿੱਧਰ ਅ, ਆਪਣੇ ਸੜਕ ਹੈਗੀ ਤੇ ਆਉਂਦੀ ਜਾਂਦੀ ਗੱਡੀਆਂ ਗੁੱਡੀਆਂ ਹਨਾ ਹਵਾ, ਉਹ ਫਿਰ ਵੀ ਉਵੇਂ ਹਵਾ ਜੀ ਲੱਗ ਰਹਿੰਦੀ ਹੈਗੀ। ਤੇ ਪ੍ਰਭ ਜੀ ਆਪਣੀ ਪ੍ਰਭ ਨੂੰ ਹਨਾ ਬੁਖਾਰ ਜਿਹਾ ਵਾਲਾ ਚੜ੍ਹ ਜਾਂਦਾ, ਉਹਨਾਂ ਨੂੰ ਇਨਫੈਕਸ਼ਨ ਹੋਈ ਵੀ ਹੈਗੀ, ਤੇ ਉਹਦੇ ਵਿੱਚ ਇੱਥੇ ਇੱਥੇ ਬੋਤਲ ਲੱਗੀ ਵੀ ਹੈਗੀ ਬਾਂਹ ਤੇ। ਨਾਨੀ ਨੇ ਕਿਹਾ ਵੀ ਰੋਂਦੀ ਰੋਈ ਤਾਂ ਨਹੀਂ ਸੀਗੀ ਬੋਤਲ ਲਵਾਉਣ ਲੱਗੀ, ਨਾਨੀ ਕਹਿੰਦੀ ਅੱਖਾਂ ਭਰ ਲਈਆਂ ਹਨਾ ਵਿਚਾਰੀ ਦੇ, ਹਜੇ ਵੀ ਉਹ ਲੱਗੇ ਵੀ ਆ ਪੱਟੀ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਜਾ ਰਹੇ ਹਾਂ ਆਪਦੇ ਪੇਕੇ ਪਿੰਡ, ਤੇ ਨੀਤੂ ਨੂੰ ਛੁੱਟੀਆਂ ਹੋ ਗਈਆਂ ਤੇ ਤਾਂ ਕਰਕੇ ਵੀ ਮ- ਦੂਜੀਆਂ ਭੈਣ ਹੋਣੀਆਂ ਵੀ ਜਾਣਗੀਆਂ, ਤੇ ਪ੍ਰਗਟ ਆਊਗਾ ਇਕੱਲਾ ਹੀ ਲੈਣ ਸਾਨੂੰ, ਇੱਕ ਮਾਸੀ ਦਾ ਮੁੰਡਾ ਹੋਊਗਾ, ਤੇ ਤਿੰਨਾਂ ਭੈਣਾਂ ਨੂੰ ਸਾਨੂੰ ਲੈ ਜੂ, ਤਿੰਨਾਂ ਦੇ ਬੱਚੇ ਹੋਣਗੇ ਸਾਡੇ। ਤੇ ਜੋਤ ਜੀਰੀ ਲਵਾ ਕੇ ਆਊਗਾ, ਕਹਿੰਦਾ ਸੀ ਮੰਮਾ ਚਾਰ ਕੁ ਦਿਨ ਮੈਂ ਵੀ ਲੈ ਆਊਂਗਾ, ਫਿਰ ਅਸੀਂ ਆ ਜਾਂਗੇ। ਤੇ ਮੰਮੀ ਦਾ ਵੀ ਔਖਾ ਚੱਲ ਉਹਨਾਂ ਦਾ ਭਈ ਹਨਾ, ਅਮ ਘਰ ਘੁਰ ਝਾੜ ਆਵਾਂਗੇ ਤੇ ਨਾਲ ਲੀੜਾ ਕੱਪੜਾ ਧੋ ਆਵਾਂਗੇ, ਤੇ ਆਉਂਦੇ ਹੋਏ ਆਪਾਂ ਪ੍ਰਭ ਨੂੰ ਨਾਲ ਲਿਆਵਾਂਗੇ, ਨਾਲ ਤਾਂ ਪ੍ਰਭ ਦਾ ਜੀ ਲੱਗ ਜੂ। ਪ੍ਰਭ ਬਿਮਾਰ ਆ ਕੁਛ ਥੋੜੀ ਜੀ, ਤੇ ਕੱਲ ਬੋਤਲ ਲਵਾ ਕੇ ਲਿਆਂਦੀ ਇਹਦੇ ਬਰਨਾਲੇ ਇਨਫੈਕਸ਼ਨ ਵਾਲੀ ਵਧੀ ਪਈ ਹੈਗੀ, ਅੱਜ ਫੇਰ ਲੈ ਕੇ ਗਏ ਹੈਗੇ, ਤਿੰਨ ਦਿਨਾਂ ਦਾ ਟ੍ਰੀਟਮੈਂਟ ਆ ਉਹਨਾਂ ਦਾ। ਤੇ ਚੱਲ ਮੰਮੀ ਨੂੰ ਥੋੜਾ ਸੌਖਾ ਹੋ ਜਾਊਗਾ, ਕੰਮ ਧੰਦਾ ਮੈਂ ਕਰ ਲੂੰ ਤੇ ਬਰਨਾਲੇ ਮੰਮੀ ਲੈ ਜਾ ਕਰਨਗੇ।
ਅੱਜ ਦੂਜੇ ਦਿਨ ਫਿਰ ਉਹਨਾਂ ਨੂੰ ਨਾ ਸ਼ਾਮ ਹੋ ਜਾਂਦੀ, ਸੱਤ ਵੱਜ ਜਾਂਦੇ ਆਉਂਦਿਆਂ ਨੂੰ, ਫਿਰ ਆ ਕੇ ਕੰਮ ਧੰਦਾ ਕਰਨਾ ਪੈਂਦਾ, ਐਂ ਇਸ ਕਰਕੇ ਔਖਾ ਹੋ ਜਾਂਦਾ। ਚਲੋ ਹੁਣ ਨਾਲ ਤਾਂ ਉਹਨੂੰ ਉਹ ਠੀਕ ਹੋ ਜੂਗੀ ਤੇ ਨਾਲੇ ਮਾੜਾ ਮੋਟਾ ਜਿਹੜਾ ਉਹਨਾਂ ਦਾ ਕੰਮ ਆ ਉਹ ਲੋਟ ਹੋ ਜੂਗਾ। ਤੇ ਨੀਤੂ ਨੂੰ ਬਹੁਤ ਚਾਅ ਗਾ ਅੱਜ ਜਾਣ ਦਾ, ਨੀਤੂ ਦਾ ਤਾਂ ਹਾਸਾ ਨਹੀਂ ਬੰਦ ਹੁੰਦਾ। ਤੇ ਫਿਰ ਉਹ ਬੋਰ ਵੀ ਲਾਉਂਦੇ ਹੈਗੇ ਉੱਥੇ ਨਾ, ਖੇਤ ਬੋਰ ਲਾਉਂਦੇ ਹੈਗੇ। ਉਹ ਕਹਿੰਦਾ ਸੀਗਾ, ਕਹਿੰਦਾ ਭੈਣ ਮੈਂ ਤੁਹਾਨੂੰ ਦੁਪਹਿਰੇ ਦੁਪਹਿਰੇ ਲੈ ਕੇ ਮੁੜ ਜੂੰਗਾ, ਵੀ ਮੈਂ ਖੜਦਾ ਨਹੀਂ, ਤੁਸੀਂ ਤਿਆਰ ਹੋ ਕੇ ਰਹੋ ਤੇ ਤਿੰਨਾਂ ਭੈਣਾਂ ਨੂੰ ਇਕੱਠਿਆਂ ਨੂੰ ਲੈ ਜੂਗਾ। ਤੇ ਚੱਲ ਕਹਿੰਦਾ ਫਿਰ ਜਦੋਂ ਉਹਨਾਂ ਦਾ ਚਾਹ ਪਾਣੀ ਲੈ ਕੇ ਜਾਣਾ ਉਦੋਂ ਮੈਂ ਵਾਪਸ ਮੁੜ ਜੂੰਗਾ ਦੁਪਹਿਰ ਦਾ।
ਬਾਰਾਂ ਬਾਰਾਂ ਵਜੇ ਫੋਨ ਲਾਇਆ ਸੀਗਾ, ਇੱਕ ਵਜ ਗਿਆ।
ਹਾਂ, ਬਸ ਆਉਣ ਵਾਲੇ ਹੋਊਗਾ ਹੁਣ ਤਾਂ।
ਬਸ ਆਉਣ ਵਾਲੇ ਹੋਣਗੇ ਰਾਹ 'ਚ। ਉਹ ਦੂਜੀ ਮਾਸੀ ਨੂੰ ਲੈਣ ਵਗ ਗਏ ਹੋਣਗੇ।
ਤੇ ਨੀਤੂ ਨੇ ਬਣਾ ਕੇ ਰੱਖ ਲਿਆ ਨਿੰਬੂ ਪਾਣੀ ਤੇ ਕਹਿੰਦੀ ਮੰਮਾ ਮੈਂ ਬਣਾਉਂ। ਚਲੋ ਨਾਲੇ ਸਿੱਖ ਲੈਂਦੀ ਹੈਗੀ ਤੇ ਨਾਲੇ ਇਹਨੂੰ ਸ਼ੌਂਕ ਆ ਕੰਮ ਕਰਨ ਦਾ, ਬੱਚੇ ਨੂੰ ਕੰਮ ਵੀ ਨਾਲ ਨਾਲ ਲਾਉਣਾ ਚਾਹੀਦਾ ਜੀ। ਤੇ ਐਂ ਸੁਭਾਅ ਬਣ ਜੂਗਾ, ਦੇਖੋ ਦੇਖ ਕੰਮ ਸਿੱਖ ਲੂਗੀ। ਤੇ ਆ ਜਾਣਗੇ ਬਸ, ਉਹਨਾਂ ਨੂੰ ਪਿਆ ਕੇ ਆਪਾਂ ਪਾਣੀ ਧਾਣੀ ਜੋ ਜੇ ਚਾਹ ਕਿਹਾ ਚਾਹ ਬਣਾ ਦਾਂਗੇ, ਫਿਰ ਆਪਾਂ ਚਲੇ ਜਾਵਾਂਗੇ ਜੀ। ਉਹ ਵੀ ਇਕੱਲਾ ਜਵਾਕ ਆ, ਉਹ ਵੀ ਹੁਣ ਹਨਾ ਚਾਰੇ ਪਾਸੇ ਉਹਨੂੰ ਬਹੁਤ ਜ਼ਿਆਦਾ ਖਿੱਚ ਹੈਗੀ ਖੇਤ ਦੀ ਵੀ, ਇੱਧਰੋਂ ਵੀ ਸਾਨੂੰ ਹਨਾ ਵਿਚਾਰਾ ਨਾ ਨਹੀਂ ਕਰ ਸਕਿਆ ਵੀ ਲੈ ਕੇ ਜਾਣ ਦੀ ਮਜਬੂਰੀ ਬਣ ਗਈ। ਤੇ ਜੇ ਜਗਤਾਰ ਹੁੰਦਾ ਤਾਂ ਫਿਰ ਦੋਨੇ ਭਾਈ ਇੱਕ ਖੇਤ ਸਾਂਭ ਲੈਂਦਾ, ਇੱਕ ਸਾਨੂੰ ਲੈ ਜਾਂਦਾ। ਚੱਲ ਭਾਈ ਫਿਰ ਸਾਨੂੰ ਵੀ ਨਹੀਂ ਇੰਨਾ ਹੋਣਾ ਸੀਗਾ, ਆਪਦੇ ਘਰੇ ਬੈਠੇ ਰਹਿੰਦੇ ਟਿੱਕੇ। ਤੇ ਦੋ ਚਾਰ ਦਿਨ ਲਾ ਕੇ ਮੁੜ ਆਉਂਦੇ। ਹੁਣ ਦੇਖੋ ਦਸ ਦਿਨ ਲਾ ਕੇ ਆਵਾਂਗੇ ਅਸੀਂ ਵੀ। ਦਸ ਦਿਨ ਕਹਿਣੇ ਹੈਗੇ, ਦਸ ਦਿਨ ਤਾਂ ਹੁਣ ਭੱਜੇ ਲੰਘ ਜਾਣਗੇ।
ਡੈਡੀ ਸੁੱਤੇ ਪਏ ਆ।
ਡੈਡੀ ਸੁੱਤਾ ਪਿਆ ਗਾ।
ਡੈਡੀ ਵੀ ਵਿਚਾਰੇ ਥੱਕੇ ਪਏ ਸੀਗੇ, ਕੱਦੂ ਕਰਕੇ ਆਏ ਆ।
ਕੱਦੂ ਕਰਕੇ ਆਏ ਸੀਗੇ ਜੀ, ਰੋਟੀ ਖਾ ਕੇ ਸੌਂਗੇ ਤੇ ਹੁਣ ਦੁਪਹਿਰੇ ਦੁਪਹਿਰੇ ਆਰਾਮ ਕਰ ਲੈਣਗੇ। ਹੁਣ ਲਾਈਟ ਦਾ ਅੱਜ ਕੱਟ ਸੀਗਾ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਕਹਿੰਦੇ ਆ, ਚਾਰ ਵਜੇ ਕਹਿੰਦੇ ਹੀ ਆ, ਹੁਣ ਪੰਜ ਵਜੇ ਲਾਈਟ ਛੱਡਣਗੇ ਜੀ। ਤੇ ਨਾਲੇ ਖੇਤਾਂ ਵਾਲੀਆਂ ਮੋਟਰਾਂ ਬੰਦ ਹੈਗੀਆਂ, ਨਾਲੇ ਘਰ ਵਾਲੀ ਲਾਈਟ ਤਾਂ ਚਲੋ ਭੱਜ ਨਾਲ ਹੀ ਬੰਦ ਹੈਗੀ। ਇਹ ਸਪਾਲ ਗ੍ਰਿਡ ਚੋਂ ਬੰਦ ਹੈ ਜੀ, ਕਈ ਪਿੰਡਾਂ 'ਚ ਉਹ ਹੈਗੀ ਕੱਟ ਬਿਜਲੀ ਦਾ।
ਖਰਾਬੀ ਆ ਨਾ ਕੋਈ।
ਤੇ ਵਾਹਣ ਆਪਣਾ ਤਿਆਰ ਆ, ਭਰਿਆ ਪਿਆ ਹੈਗਾ ਪਾਣੀ ਦਾ, ਕੱਦੂ ਕੀਤਾ ਪਿਆ ਹੈਗਾ ਤੇ ਆਥਣੇ ਪੌਦ ਪੱਟ ਲੈਣਗੀਆਂ, ਸਵੇਰੋਂ ਲੱਗ ਜਾਣਗੇ ਜੀਰੀ ਲਾਉਣ। ਤੇ ਜੀਰੀ ਲਾਉਣ ਵਾਲੀਆਂ ਇੱਕ ਦੋ ਭੈਣਾਂ ਹਨਾ, ਮਤਲਬ ਕਿ ਆਪਦੀ ਰੋਟੀ ਬਣਾ ਕੇ ਲੈ ਜਾ ਕਰਨਗੀਆਂ, ਸੁਨੇਹਾ ਆ ਜਾ ਕਰਨਗੀਆਂ। ਤੇ ਨੀਤੂ ਦਾ ਡੈਡੀ ਪੁੱਛਿਆ ਆਇਆ ਸੀਗਾ ਵੀ ਸਾਡੇ ਇੱਥੇ ਹੈਗਾ ਵੀ ਹੈਗਾ ਵੀ ਮਤਲਬ ਕਿ ਰੋਟੀ ਲਹਾ ਕੇ ਆਪਦੀ ਆਪਦੀ ਬਣਾ ਕੇ ਲੈ ਜਾ ਕਰਨਗੀਆਂ। ਤੇ ਬਾਕੀ ਤਿੰਨ ਜਣੇ ਇਹ ਬਾਅਦ ਚ ਹੈਗੇ, ਇਹਨਾਂ ਦੀ ਮੰਮੀ ਬਣਾ ਲਿਆ ਕਰੂਗੀ, ਕਿਉਂਕਿ ਬਸ ਦਾਲ ਬਣਾ ਕੇ ਰੱਖ ਦਿਆ ਕਰੂ, ਰੋਟੀ ਬਣਾ ਕੇ ਲੈ ਜਾ ਕਰਨਗੀਆਂ। ਝਾੜੂ ਦਾ ਮੁੜਿਆ ਮੁੜਿਆ ਜੀ ਹੁੰਦਾ ਨੀਗਾ, ਤੇ ਬਸ ਕਰ ਲਿਆ ਕਰਨਗੇ, ਖਾ ਲਿਆ ਕਰਨਗੇ, ਇੰਨੇ ਹੀ ਕੰਮ ਹੈਗਾ। ਤੇ ਉਹ ਫਿਰ ਆ ਕੇ ਮੈਂ ਨਾਲ ਤਾਂ ਘਰ ਸਫਾਈ ਕਰ ਲੂੰ, ਨਾਲੇ ਸਾਰਾ ਧੋ ਦੂੰਗੀ। ਗਰਦਾ ਕੱਪਾ ਜਿਹਾ ਜਿਹੜਾ ਹੋਊਗਾ ਸਾਰਾ ਕੱਢ ਦਾਂਗੇ ਆਪਾਂ ਆ ਕੇ। ਅੱਜ ਦੀ ਵੀਡੀਓ ਇੰਨੀ ਜੀ, ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ।
Bye bye.